ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਰਟਿਸਟ ਜਸਕੀਰਤ ਸਿੰਘ ਮਾਨ। ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਤਸਵੀਰ ਤਿਆਰ ਕੀਤੀ ਹੈ। ਜੋ ਤਸਵੀਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹੈ, ਉਹ ਪੈਨਸਿਲ ਨਾਲ ਤਿਆਰ ਕੀਤੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਕਿੰਨੇ ਦਿਨਾਂ ਵਿੱਚ ਬਣੀ ਹੈ ਅਤੇ ਇਸ ਵਿੱਚ ਕਿਹੜੇ ਕਿਹੜੇ ਮਟੀਰੀਅਲ ਯੂਜ਼ ਹੋਏ ਹਨ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਸਾਰੀ ਜਾਣਕਾਰੀ ਮਿਲੇਗੀ। ਮੈਂ ਇਹ ਤਸਵੀਰ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਤਿਆਰ ਕੀਤੀ ਹੈ ਅਤੇ ਤੁਹਾਨੂੰ ਦੱਸਦਾ ਹਾਂ ਕਿ ਇਸ ਤਸਵੀਰ ਦੇ ਵਿੱਚ ਕਿਹੜੀਆਂ ਕਿਹੜੀਆਂ ਪੈਨਸਲਾਂ, ਰੇਜਰਾਂ ਅਤੇ ਹੋਰ ਕਿਹੜੇ ਕਿਹੜੇ ਸਮਾਨ ਦਾ ਪ੍ਰਯੋਗ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਇਸ ਤਸਵੀਰ ਦੇ ਵਿੱਚ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤਸਵੀਰ ਦੇ ਵਿੱਚ ਇਹ ਪੈਨਸਲਾਂ ਦਾ ਪ੍ਰਯੋਗ ਕੀਤਾ ਗਿਆ ਹੈ। ਇਹ ਪੈਨਸਲ ਨੂੰ ਆਪਾਂ ਆਰਟ ਲਾਈਨ ਦੀਆਂ ਪੈਨਸਲਾਂ ਕਹਿ ਸਕਦੇ ਹਾਂ। ਇਸ ਪੈਨਸਲਾਂ ਵਿੱਚ ਅਲੱਗ-ਅਲੱਗ ਗ੍ਰੇਡ ਹੁੰਦੇ ਹਨ। ਸਭ ਤੋਂ ਪਹਿਲਾਂ ਇਸ ਦੇ ਵਿੱਚ ਆਉਂਦਾ ਹੈ H B grade. H B grade ਤੋਂ ਭਾਵ ਹੈ ਕਿ ਇਹ ਸਭ ਤੋਂ ਫਿੱਕਾ ਅਤੇ ਫਿੱਕਾ ਮਤਲਬ ਕਿ ਲਾਈਟ ਚੱਲਦਾ ਹੈ। Two B two B grade ਤੋਂ ਭਾਵ ਹੈ ਕਿ ਇਹ ਕਿ ਇਹ ਗ੍ਰੇਡ ਮਤਲਬ ਕਿ ਉਸ ਨਾਲੋਂ ਥੋੜ੍ਹਾ ਜਿਹਾ ਗੂੜ੍ਹਾ ਡਾਰਕ ਚੱਲਦਾ ਹੈ। Four B grade four B grade ਤੋਂ ਭਾਵ ਹੈ ਕਿ ਇਹ ਉਸ ਨਾਲੋਂ ਡਾਰਕ ਚੱਲਦਾ ਹੈ। Eight B grade eight B grade ਤੋਂ ਭਾਵ ਹੈ ਕਿ ਇਹ ਉਸ ਨਾਲੋਂ ਵੀ ਗੂੜ੍ਹਾ ਡਾਰਕ ਚੱਲਦਾ ਹੈ। ਤਾਂ ਇਹ ਸਿਕਸ ਬੀ ਗ੍ਰੇਡ ਹੈ, ਮਤਲਬ ਕਿ ਇਹ ਏਟ ਬੀ ਨਾਲੋਂ ਲਾਈਟ ਚੱਲਦਾ ਹੈ, ਮਤਲਬ ਕਿ ਏਟ ਬੀ ਗ੍ਰੇਡ ਇਸ ਨਾਲੋਂ ਡਾਰਕ ਚੱਲਦਾ ਹੈ। ਅਤੇ ਇਹ ਟੈਨ ਬੀ ਗ੍ਰੇਡ, ਇਹ ਸਭ ਤੋਂ ਗੂੜ੍ਹਾ ਡਾ ਮਤਲਬ ਕਿ ਡਾਰਕ ਚੱਲਦਾ ਹੈ। ਇਸ ਵਿੱਚ ਦਸਤਾਰ ਦੇ ਵਿੱਚ ਇਸ ਦਾ ਕੰਮ ਕੀਤਾ ਗਿਆ ਹੈ। ਅਤੇ ਇਸ ਦੇ ਇਸ ਤਸਵੀਰ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਮਹਾਰਾਜ ਜੀ ਤਸਵੀਰ ਦੇ ਵਿੱਚ ਵਿਲੋ ਚਾਰਕੋਲ ਸਟਿੱਕ, ਇਹ ਇੱਕ ਤਰ੍ਹਾਂ ਦੀ ਕਹਿੰਦੇ ਹਨ ਕਿ ਇਹ ਅੰਗੂਰਾਂ ਦੀ ਲੱਕੜੀ ਦੀ ਬਣਦੀ ਹੈ। ਇਹ ਵਿਲੋ ਚਾਰਕੋਲ, ਇਸ ਦੇ ਵਿੱਚ ਇੱਕ ਇਹ ਬਾਕਸ ਆਉਂਦਾ ਹੈ, ਪੈਕੇਜਿੰਗ ਆਈ ਆਉਂਦੀ ਹੈ ਅਤੇ ਇਹ ਪੱਚੀ ਪੀਸ ਆਉਂਦੇ ਹਨ। ਇਹ ਲਗਭਗ ਤਿੰਨ ਕੁ ਸੌ ਰੁਪਏ ਦਾ ਮਾਰਕੀਟ ਦੇ ਵਿੱਚ ਮਿਲ ਜਾਂਦਾ ਹੈ। ਇਸ ਦੇ ਵਿੱਚ ਇਸ ਟਾਈਪ ਦੀਆਂ ਸਟਿਕਸ ਹੁੰਦੀਆਂ ਹਨ, ਮਤਲਬ ਕਿ ਇਹਨਾਂ ਨੂੰ ਆਪਾਂ ਚਾਰਕੋਲ ਸਟਿੱਕ ਵੀ ਕਹੀ ਕਹਿ ਸਕਦੇ ਹਾਂ। ਇਸ ਤਸਵੀਰ ਦੇ ਵਿੱਚ, ਇਸ ਪੇਂਟਿੰਗ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਗਿਆ ਹੈ।
ਚਾਰਕੋਲ ਇਹਨਾਂ ਦਾ ਨਾਮ ਹੈ। ਮੈਂ ਦੁਬਾਰਾ ਤੋਂ ਦੱਸ ਦਿੰਦਾ ਹਾਂ ਕਿ ਇਹਨਾਂ ਦਾ ਨਾਮ ਚਾਰਕੋਲ ਸਟਿੱਕ ਹੈ। ਇਹ ਪੱਚੀ ਪੀਸ ਆਉਂਦੇ ਹਨ ਅਤੇ ਇਹ ਬਹੁਤ ਹੀ ਸਮੂਥ ਚੱਲਦੇ ਹਨ। ਅਤੇ ਇਸ ਤਸਵੀਰ ਦੇ ਵਿੱਚ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਤਸਵੀਰ ਦੇ ਵਿੱਚ ਇਹ ਪੈਨਸਲਾਂ ਦਾ ਪ੍ਰਯੋਗ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਚਾਰਕੋਲ ਪੈਨਸਲ ਮੀਡੀਅਮ, ਮੀਡੀਅਮ ਤੋਂ ਭਾਵ ਹੈ ਕਿ ਇਹ ਇੱਕ ਇਸ ਦੇ ਵਿੱਚ ਤਿੰਨ ਟਾਈਪ ਦੀਆਂ ਪੈਨਸਲਾਂ ਆਉਂਦੀਆਂ ਹਨ। ਇੱਕ ਪੈਨਸਲ ਆਉਂਦੀ ਹੈ ਚਾਰ ਚਾਰਕੋਲ ਪੈਨਸਿਲ ਹਾਰਡ, ਇੱਕ ਪੈਨਸਲ ਆਉਂਦੀ ਹੈ ਚਾਰਕੋਲ ਪੈਨਸਿਲ ਮੀਡੀਅਮ, ਇੱਕ ਪੈਨਸਲ ਆਉਂਦੀ ਹੈ ਚਾਰਕੋਲ ਪੈਨਸਿਲ ਸੋਫਟ। ਇਹ ਇਸ ਤੋਂ ਭਾਵ ਹੈ ਕਿ ਮੀਡੀਅਮ ਤੋਂ ਨਾ ਇਹ ਹਾਰਡ ਚੱਲੇ, ਨਾ ਇਹ ਸਮੂਥ ਚੱਲੇ, ਇਹ ਮੀਡੀਅਮ ਚੱਲਦੀ ਹੈ। ਅਤੇ ਅਗਲੀ ਪੈਨਸਿਲ ਹੈ ਸਟੈਡਲਰ ਦੀ ਪੈਨਸਿਲ, ਮੇਡ ਇਨ ਜਰਮਨੀ। ਇਸ ਨੂੰ ਬਹੁਤ ਵੱਡੇ ਵੱਡੇ ਆਰਟਿਸਟ ਵਰਤਦੇ ਹਨ। ਇਹ ਟੈਨ ਬੀ ਗ੍ਰੇਡ ਹੈ ਅਤੇ ਇਸ ਨਾਲ ਬਹੁਤ ਪੇਂਟਿੰਗ ਦੇ ਵਿੱਚ ਡਾਰਕਨੈਸ ਆਉਂਦੀ ਹੈ। ਅਤੇ ਇਹ ਪੈਨਸਲ ਹੈ ਮਕੈਨੀਕਲ ਪੈਨਸਲ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਕਲੱਚ ਪੈਨਸਲ ਨਾਂ ਤੋਂ ਜਾਣਦੇ ਹਾਂ। ਇਹ ਸੋਲੋ ਦੀ ਹੈ। ਇਸ ਵਿੱਚ zero point five M M ਦਾ ਸਿੱਕਾ ਪੈਂਦਾ ਹੈ ਅਤੇ ਇਸ ਦੇ ਵਿੱਚ ਇਹ ਰੇਜਰ ਇਰੇਜ਼ਰ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਇੱਕ ਤਰ੍ਹਾਂ ਦੀ ਇਰੇਜ਼ਰ ਹੈ ਜੋ ਕਿ ਇਹ ਸਮਾਲ ਸਰਫੇਸ 'ਤੇ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਅਤੇ ਮੇਰੇ ਕੋਲ ਇਹ ਦੋ ਪ੍ਰਕਾਰ ਦੀਆਂ ਇਰੇਜ਼ਰਾਂ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਨੀਡਡ ਇਰੇਜ਼ਰ ਇਸ ਨੂੰ ਕਹਿੰਦੇ ਹਨ, ਜੋ ਕਿ ਇਹ ਆਰਟ ਦੇ ਰੂਲ ਹਨ। ਡਾਰਕ ਉਰੇ ਸ਼ੈਡੋ ਪੈਂਦੀ ਹੈ, ਮਤਲਬ ਕਿ ਉਰੇ ਸ਼ੇਡਿੰਗ ਕੀਤੀ ਗਈ ਹੈ। ਡਾਰਕ, ਲਾਈਟ ਐਂਡ ਉਸ ਤੋਂ ਲਾਈਟ, ਕਿ ਉਸ ਤੋਂ ਲਾਈਟ। ਇਹ ਜਿਵੇਂ ਕਿ ਇਹ ਪੈਨਸਿਲ ਬਹੁਤ ਪੇਸ਼ੈਂਸ ਨਾਲ, ਬਹੁਤ ਹੌਲੀ, ਇਹ ਇਰੇਜ਼ਰ ਬਹੁਤ ਹੌਲੀ ਹੌਲੀ ਚਲਾਉਣੀ ਪੈਂਦੀ ਹੈ। ਇਸ ਨੂੰ ਨੀਡਡ ਇਰੇਜ਼ਰ ਕਿਹਾ ਜਾਂਦਾ ਹੈ ਅਤੇ ਇਸ ਨੂੰ ਟੋਂਬੋ ਮੋਨੋ ਇਰੇਜ਼ਰ ਕਿਹਾ ਜਾਂਦਾ ਹੈ। ਇਹ ਵੀ ਸਮਾਲ ਸਰਫੇਸ 'ਤੇ ਯੂਜ਼ ਹੁੰਦੀ ਹੈ, ਜਿਵੇਂ ਕਿ ਅੱਖ ਦੀ ਆਪਾਂ ਕਿਤੇ ਸ਼ੈਡੋ ਪਾਉਣੀ ਆ, ਅੱਖ ਲਾਈਟ ਕਰਨੀ ਹੈ, ਡਾਰਕ ਕਰਨੀ ਹੈ। ਇੱਕ ਵੀ ਇਸ ਦੇ ਵਿੱਚ ਇੱਕ ਬਹੁਤ ਬਰੀਕ ਇਰੇਜ਼ਰ ਦਾ ਪ੍ਰਯੋਗ ਹੁੰਦਾ। ਇਹ ਇੱਕ ਤਰ੍ਹਾਂ ਦੀ ਇਰੇਜ਼ਰ ਹੈ। ਇਹ ਬਾਜ਼ਾਰ ਦੇ ਵਿੱਚ ਕਰੀਬ ਪੰਜ ਕੁ ਸੌ ਰੁਪਏ ਦੀ ਮਿਲ ਜਾਵੇਗੀ। ਅਤੇ ਮੇਰੇ ਕੋਲ ਇਹ ਦੋ ਬਲੈਂਡਿੰਗ ਟੂਲਾਂ ਹਨ। ਇਸ ਤਸਵੀਰ ਦੇ ਵਿੱਚ ਇਹਨਾਂ ਦਾ ਪ੍ਰਯੋਗ ਕੀਤਾ ਗਿਆ ਹੈ।
ਸਭ ਤੋਂ ਪਹਿਲਾਂ ਬਲੈਂਡਿੰਗ ਬਰੱਸ਼। ਬਲੈਂਡਿੰਗ ਬਰੱਸ਼ ਤੋਂ ਭਾਵ ਹੈ ਕਿ ਜਿਵੇਂ ਕਿ ਆਹ ਉਰੋਂ ਬਲੈਂਡਿੰਗ ਹੋਈ ਹੈ। ਆਰਟ ਦਾ ਇਹ ਰੂਲ ਹੈ ਵੀ ਕਿਸੇ ਕਿਤੇ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਲਾਈਨਿੰਗ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਉਰੋਂ ਡਾਰਕ, ਲਾਈਟ, ਲਾਈਟ, ਇਹ ਮਤਲਬ ਕਿ ਇਹ ਉਰੋਂ ਆਏਂ ਜਦੋਂ ਆਪਾਂ ਆਉਂਦੇ ਹਾਂ ਅਤੇ ਰੇਜਰ ਨਾਲ ਮਿਟੀ ਹੈ ਅਤੇ ਇਸ ਨਾਲ ਇਸਦੀ ਬਲੈਂਡਿੰਗ ਹੋਈ ਹੈ ਅਤੇ ਇਸ ਇਸੀ ਪ੍ਰਕਾਰ ਦਾ ਬਲੈਂਡਿੰਗ ਟੂਲ, ਇਸ ਨੂੰ ਬਲੈਂਡਿੰਗ ਸਟੰਪ ਕਹਿੰਦੇ ਹਨ ਅਤੇ ਇਸ ਨਾਲ ਇਹ ਸਾਰਾ ਲਾਈਨਿੰਗ ਤੋਂ ਬਗੈਰ ਬਣਿਆ ਹੈ। ਇਹ ਮੇਰੇ ਕੋਲੇ ਦੋ ਟੂਲਸ ਹਨ ਅਤੇ ਮੈਂ ਤੁਹਾਨੂੰ ਇਸ ਤਸਵੀਰ ਦੇ ਦਰਸ਼ਨ ਪਵਾਉਣਾ ਹਾਂ। ਸਕਦੇ ਹੋ ਤਸਵੀਰ ਨੂੰ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਿੱਖਾਂ ਦੇ ਦਸਵੇਂ ਗੁਰੂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।